ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਦਾ ਰਾਮਾ ਚਰਨ ਸਿੰਘ ਆਲਮਗੀਰ ਮੈਂਬਰ ਐ ਜੀ ਪੀ ਸੀ ਤੇ ਘਟਨਾ ਇਹ ਆ ਕਿ 23 ਤਾਰੀਖ ਨੂੰ 9:30 ਵਜੇ ਇਹ ਜਿਹੜਾ ਬੰਦਾ ਸੀ 9:30 ਵਜੇ ਰਾਤ ਇਹ ਬਲਬੀਰ ਸਿੰਘ ਸੁਪੁੱਤਰ ਰਛਤਰ ਸਿੰਘ ਇਹ ਲਾਪਰਾਪਿੰਡ ਤੋਂ ਆਇਆ ਇਹਦੇ ਕੋਲੇ ਇੱਕ ਡੋਲਣੀ ਜੀ ਸੀਗੀ ਉਹਦੇ ਵਿੱਚ ਇਹ ਆ ਕੇ ਕਹਿੰਦਾ ਸੇਵਾਦਾਰਾ ਨੂੰ ਕਿ ਮੈਂ ਸਬਜ਼ੀ ਲੈ ਕੇ ਆਇਆ ਤੇ ਉਹ ਸੇਵਾਦਾਰ ਸੀ ਤਿਜਿੰਦਰ ਸਿੰਘ ਉਹਨੇ ਉਹਨੂੰ ਕਿਹਾ ਵੀ ਠੀਕ ਹੈ ਉਹਨੇ ਇਹ ਜਿਹੜੀ ਡੋਰਤੀ ਸੀ ਉਹਦੇ ਵਿੱਚ ਬਾਹਰੀ ਦੇ ਵਿੱਚ ਹਟਾਤੀ ਉਹ ਬੱਚੇ ਨੇ ਜਦ ਹੀ ਦੇਖ ਲਿਆ ਕਿ ਇਹ ਤਾਂ ਬੀਟ ਹੈ ਤੇ ਉਹਨੇ ਉਸੇ ਵੇਲੇ ਰੌਲਾ ਪਾ ਦਿੱਤਾ ਤੇ ਉਹ ਜਿਹੜਾ ਸਾਡਾ ਇੰਚਾਰਜ ਹੈ ਬਲਜੀਤ ਸਿੰਘ ਉਹ ਇਹਨੂੰ ਵੀ ਬੁਲਾ ਲਿਆ ਤੇ ਉਸ ਵੇਲੇ ਸਾਡੇ ਮੈਨੇਜਰ ਸਾਹਿਬ ਹਰਜੀਪ ਸਿੰਘ ਵੀ ਮੀਤ ਮੈਨੇਜਰ ਸਾਹਿਬ ਉੱਥੇ ਮੌਕੇ ਤੇ ਹਾਜ਼ਰ ਹੋ ਗਏ ਤੇ ਇਹਨਾਂ ਨੇ ਬਹੁਤ ਹੀ ਜ਼ਿੰਮੇਵਾਰੀ ਨਾਲ ਬਹੁਤ ਹੀ ਇਮਾਨਦਾਰੀ ਦੇ ਨਾਲ ਆਪਦਾ ਫਰਜ਼ ਨਿਭਾਉਂਦਿਆ ਹੋਇਆ ਔਰ ਸੂਚਿਤ ਕੀਤਾ ਤੇ ਪੁਲਿਸ ਨੇ ਆ ਕੇ ਉਸ ਬੰਦੇ ਨੂੰ ਅਰੈਸਟ ਕਰ ਲਿਆ ਤੇ 9:30 ਵਜੇ ਦੀ ਇਹ ਘਟਨਾ ਤੇ 11:55 ਮਿੰਟ ਤੇ ਉਹਦੇ ਤੇ ਐਫਆਈਰ ਦਾ ਅਰਜ਼ੀ ਹੋ ਗਈ ਤੇ ਅਰੈਸਟ ਕਰ ਲਿਆ ਤੇ ਉਹਨੂੰ ਅਰੈਸਟ ਕਰਕੇ ਜੇਲ੍ਹ ਤੇ ਸਰ ਕੀ ਨਾਮ ਆ ਜੀ ਕੀ ਡੈਜਿਗਨੇਸ਼ਨ ਹੈ ਕੋਲ ਜੜੇ ਵਾਈ ਗੁਰਜੀ ਕਾ ਖਾਲਸਾ ਵਾਈ ਗੁਰਦੇ ਵਾਟੋ ਦੇ ਮਗਰ ਜਿੰਦਰ ਸਿੰਘ ਟੌੜਾ ਮੈਨੇਜਰ ਗੁਰਦੁਆਰਾ ਮਨਜੀ ਸਾਹਿਬ ਆਲਮਗੀਰ ਹੁੰਦਾ ਮਿਤੀ 23 ਤਰੀਕ ਨੂੰ ਪਰਸੋ ਸ਼ਾਮ ਨੂੰ 9:30 ਵਜੇ ਇੱਕ ਲਾਪਰਾ ਪਿੰਡ ਦਾ ਬੰਦਾ ਸਾਡੇ ਲੰਗਰ ਹਾਲ ਵਿੱਚ ਆਉਂਦਾ ਪ੍ਰਸ਼ਾਦਾ ਛਕਣ ਵਾਸਤੇ ਉਸਦੇ ਹੱਥ ਵਿੱਚ ਇੱਕ ਦੋ ਲਫਾਫੇ ਫੜੇ ਹੁੰਦੇ ਨੇ ਉਹ ਸਾਡੇ ਸੇਵਾਦਾਰਾਂ ਨੂੰ ਕਹਿੰਦਾ ਆ ਕੇ ਵੀ ਮੈਂ ਹਸਪੀਟਲ ਜਾਣਾ ਸੀ ਲੰਗਰ ਲੈ ਕੇ ਪਰ ਮੈਂ ਉੱਥੇ ਜਾ ਨਹੀਂ ਸਕਿਆ ਇਸ ਕਰਕੇ ਮੇਰਾ ਲੰਗਰ ਜੋ ਪ੍ਰਸ਼ਾਦਾ ਹੈ ਇਹ ਆਪਣੇ ਲੰਗਰ ਦੇ ਵਿੱਚ ਪਾ ਲਓ ਤੁਸੀਂ ਸਾਡੇ ਜਿਹੜੇ ਉੱਥੇ ਸੇਵਾਦਾਰ ਸਾਡੇ ਸੀ ਤੇ ਸੇਵਾ ਕਰ ਰਹੇ ਸੀ ਹੋਰ ਬੰਦੇ ਬਾਹਰੋਂ ਪ੍ਰਾਈਵੇਟ ਉਹਨਾਂ ਨੇ ਪ੍ਰਸ਼ਾਦਾਂ ਵਾਲਾ ਪੋਣਾ ਇਸ ਕੋਲੋਂ ਫੜ ਲਿਆ ਤੇ ਇੱਕ ਡੋਲਾ ਸੀ ਇਹਦੇ ਕੋਲੇ ਸਬਜ਼ੀ ਵਾਲਾ ਉਹ ਫੜ ਲਿਆ ਉਹ ਪਕੜ ਕੇ ਲਿਆ ਕੇ ਜਦੋਂ ਖਾਲੀ ਪਈ ਬਾल्टी ਵਿੱਚ ਇਹਨਾਂ ਨੇ ਉਹ ਪਾਇਆ ਤਾਂ ਉਸ ਦੇ ਵਿੱਚ ਉਹਨਾਂ ਨੂੰ ਇੰਜ ਮਹਿਸੂਸ ਹੋਇਆ ਵੀ ਇਹ ਮਾਸ ਹੈ ਮੀਟ ਬੜਿਆ ਹੋਇਆ ਸੀ ਰਿਜਿਆ ਹੋਇਆ ਮੀਟ ਸੀਗਾ ਉਸ ਦੇ ਵਿੱਚ ਡੋਲੇ ਦੇ ਉਸੇ ਟਾਈਮ ਇਹਨਾਂ ਨੇ ਮੈਂ ਉਸ ਦਿਨ ਛੁੱਟੀ ਤੇ ਸੀਗਾ ਸਾਡੇ ਐਡੀਸ਼ਨਲ ਮੈਨੇਜਰ ਸਰਦਾਰ ਹਰਦੀਪ ਸਿੰਘ ਜੀ ਉਸ ਦਿਨ ਹਾਜ਼ਰ ਸਨ ਮੀਟ ਮੈਨੇਜਰ ਅਕਾਊਂਟੈਂਟ ਇਹਨਾਂ ਨੂੰ ਬੁਲਾ ਕੇ ਇਹਨਾਂ ਨੇ ਉਸੇ ਟਾਈਮ ਜਦੋਂ ਇਹ ਬੰਦੇ ਨੂੰ ਭੱਜਣ ਨਹੀਂ ਦਿੱਤਾ ਤਾਂ ਉਹਨੂੰ ਫੜ ਲਿਆ ਤੇ ਫੜ ਕੇ ਪੁਲਿਸ ਨੂੰ ਇਨਵੋਲਵ ਕਰ ਦਿੱਤਾ ਪੰਜਾ ਸੱਤਾ ਮਿੰਟਾਂ ਦੇ ਵਿੱਚ ਹੀ ਦਿੱਲ ਉਦੋਂ ਅੱਗੇ ਪੁਲਿਸ ਪਹੁੰਚ ਗਈ ਆ ਤੇ ਪੁਲਿਸ ਨੇ ਆ ਕੇ ਉਸ ਬੰਦੇ ਨੂੰ ਫੜ ਲਿਆ ਤੇ ਅਗਰ ਇਹ ਘਟਨਾ ਮੈਂਬਰ ਸਾਹਿਬ ਨੂੰ ਪਤਾ ਇਹਨਾਂ ਨੂੰ ਅਸੀਂ ਮਾਣਯੋਗ ਮੈਂਬਰ ਸਾਹਿਬ ਨੂੰ ਦੱਸ ਦਤੀ ਆ ਸੁਖੀ ਸਾਹਿਬ ਨੂੰ ਇਹ ਤੁਹਾਨੂੰ ਦੱਸਣਗੇ ਪਹਿਲੇ ਕੋਈ ਸਵਾਲ ਪੁੱਛਦਾ ਹਾਂ ਸਵਾਲ ਆ ਇੱਕ ਵੀ ਤੁਸੀਂ ਕੋਈ ਮਾਮਲਾ ਦਰਜ ਕਰਵਾਇਆ ਸੀ ਉਹਦੀ ਕੰਪਲੀਟ ਜਿਹੜੀ ਸੀ ਪੁਲਿਸ ਨੂੰ 18 ਤੋਂ ਬਾਅਦ ਜੀ ਕੋਈ ਕੰਪਲੀਟ ਵੀ ਕਰਵਾਈ ਸੀ ਜੇ ਉਹ ਵਾਕਈ ਮੀਟ ਸੀਗਾ ਹਾਂਜੀ ਹਾਂ ਦੇਖਿਆ ਜੀ ਬੰਦਿਆਂ ਨੇ ਮੀਟ ਸੀਗਾ ਉਹਦੀ ਉਸ ਦੀ ਸਾਡੇ ਮੈਨੇਜਰ ਸਾਹਿਬ ਨਾਲ ਖੜੇ ਨੇ ਇਹਨਾਂ ਨੇ ਵੀਡੀਓ ਬਣਾਈ ਆ ਤੇ ਪੁਲਿਸ ਨੂੰ ਵੀ ਚੈੱਕ ਕਰਵਾਇਆ ਪੁਲਿਸ ਨੇ ਵੀ ਪੁਸ਼ਟੀ ਕੀਤੀ ਆ ਵੀ ਇਹ ਮੀਟ ਬਣਿਆ ਹੋਇਆ ਉਸ ਤੋਂ ਬਾਅਦ ਉਹਨੂੰ ਠਾੜੇ ਦਿੱਤਾ ਮੈਨੇਜਰ ਸਾਹਿਬ ਉਹਨੀਆਂ ਨਾਲ ਗਏ ਉੱਥੇ ਐਫ ਆਈ ਆਰ ਦਰਜ ਕਰਾਈ ਜਾਂਨਾਂ ਨੇ ਬਾਈ ਨੇਮ ਉਸ ਦੇ ਉੱਪਰ ਠੀਕ ਹੈ ਜੀ ਪਰਚਾ ਕਟਵਾਇਆ ਰਾਤ ਨੂੰ ਹੀ 11:30 12:00 ਵਜੇ ਉਹਦੇ ਤੇ ਪਰਚਾ ਹੋ ਗਿਆ ਕਟਾਇਆ ਗਿਆ ਉਸ ਬੰਦੇ ਤੇ ਸਵੇਰੇ ਉਸ ਨੂੰ ਜੇਲ੍ਹ ਵਿੱਚ ਭੇਜ ਦਿੱਤਾ ਗਿਆ